ਸਤਿ ਸ੍ਰੀ ਅਕਾਲ ਜੀ, ਸੰਦਲ ਚੈਨਲ ਤੇ ਆਪ ਦਾ ਸਵਾਗਤ। ਤਾਜ਼ਾ ਖਬਰ: ਚੀਨ, ਰੂਸ ਅਤੇ ਕਿਊਬਾ ਦੇ ਵੈਨੇਜ਼ੁਏਲਾ ਤੋਂ ਬਾਹਰ ਕੱਢੇ, ਅਮਰੀਕਾ ਤੋਂ ਸ਼ੁਰੂ ਕੀਤੀ ਤੇਲ ਦੀ ਖੇਡ, ਕੀ ਹੈ ਟਰੰਪ ਦਾ ਪਲਾਨ? ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਵੈਨੇਜ਼ੁਏਲਾ ਦੀ ਨਵੀਂ ਅੰਤਰਿਮ ਸਰਕਾਰ ਤੇ ਸਖਤ ਸ਼ਰਤਾਂ ਥੋਪ ਦਿੱਤੀਆਂ ਹਨ। ਪਿਛਲੇ ਹਫ਼ਤੇ ਅਮਰੀਕੀ ਹਮਲਿਆਂ ਤੋਂ ਬਾਅਦ ਨਿਕੋਲਸ ਮਾਦੁਰੋ ਨੂੰ ਫੜ ਕੇ ਅਮਰੀਕਾ ਲਿਜਾਇਆ ਗਿਆ ਹੈ ਤੇ ਹੁਣ ਅੰਤਰਿਮ ਰਾਸ਼ਟਰਪਤੀ ਡੇਲਸੀ ਰੋਡਰਿਗਜ਼ ਦੇ ਸਾਹਮਣੇ ਟਰੰਪ ਦੀ ਟੀਮ ਨੇ ਸਾਫ਼ ਕਰ ਦਿੱਤਾ ਕਿ ਜੇਕਰ ਜ਼ਿਆਦਾ ਤੇਲ ਕੱਢਣਾ ਹੈ ਤੇ ਵੇਚਣਾ ਹੈ, ਤੇ ਫਿਰ ਪਹਿਲਾਂ ਚੀਨ, ਰੂਸ, ਈਰਾਨ ਤੇ ਕਿਊਬਾ ਨਾਲ ਸਾਰੇ ਆਰਥਿਕ ਰਿਸ਼ਤੇ ਤੋੜਨੇ ਪੈਣਗੇ। ਟਰੰਪ ਪ੍ਰਸ਼ਾਸਨ ਚਾਹੁੰਦਾ ਹੈ ਕਿ ਵੈਨੇਜ਼ੁਏਲਾ ਤੇਲ ਉਤਪਾਦਨ ਵਿੱਚ ਸਿਰਫ ਅਮਰੀਕਾ ਨਾਲ ਹੀ ਭਾਈਵਾਲੀ ਕਰੇ ਅਤੇ ਆਪਣਾ ਭਾਰੀ ਕੱਚਾ ਤੇਲ ਵੇਚਣ ਵੇਲੇ ਅਮਰੀਕਾ ਨੂੰ ਹੀ ਤਰਜੀਹ ਦੇਵੇ। ਅਮਰੀਕੀ ਨਿਊਜ਼ ਚੈਨਲ ABC ਦੀ ਨਿਊਜ਼ ਨੇ ਇਸ ਖੁਲਾਸਾ ਕੀਤਾ ਕਿ ਰਿਪੋਰਟ ਵਿੱਚ ਤਿੰਨੇ ਸੂਤਰਾਂ ਦੇ ਹਵਾਲੇ ਵਿੱਚ ਦੱਸਿਆ ਕਿ ਟਰੰਪ ਦੀਆਂ ਮੰਗਾਂ ਵੈਨੇਜ਼ੁਏਲਾ ਦੀ ਨਵੀਂ ਲੀਡਰਸ਼ਿਪ ਲਈ ਲਾਜ਼ਮੀ ਹਨ। ਦੇਸ਼ ਵਿੱਚ ਚੱਲ ਰਹੀ ਸਿਆਸੀ ਉਥਲ-ਪੁਥਲ ਦੇ ਵਿਚਕਾਰ ਟਰੰਪ ਨੇ ਦਾਅਵਾ ਕੀਤਾ ਹੈ ਕਿ ਹੁਣ ਵੈਨੇਜ਼ੁਏਲਾ ਤੇ ਅਮਰੀਕਾ ਦਾ ਹੀ ਕੰਟਰੋਲ ਹੈ। ਟਰੰਪ ਪ੍ਰਸ਼ਾਸਨ ਨੇ ਵੈਨੇਜ਼ੁਏਲਾ ਦੀ ਅੰਤਰਿਮ ਸਰਕਾਰ ਨੂੰ ਸਪਸ਼ਟ ਕਰ ਦਿੱਤਾ ਹੈ ਕਿ ਉਹ ਆਪਣੇ ਵਿਸ਼ਾਲ ਤੇਲ ਭੰਡਾਰ ਦੇ ਜ਼ਿਆਦਾ ਉਤਪਾਦਨ ਦੀ ਇਜਾਜ਼ਤ ਹੀ ਮਿਲੇਗੀ, ਜੇਕਰ ਉਹ ਇਹ ਸ਼ਰਤ ਮੰਨ ਲੈਂਦੇ ਹਨ। ਵਿਰੋਧੀਆਂ ਤੋਂ ਬਾਹਰ ਕੱਢੇ, ਚੀਨ, ਰੂਸ, ਈਰਾਨ ਅਤੇ ਕਿਊਬਾ ਦੇ ਦੇਸ਼ ਨੂੰ ਬਾਹਰ ਕੱਢਣਾ ਤੇ ਉਹਨਾਂ ਦੇ ਸਾਰੇ ਆਰਥਿਕ ਸੰਬੰਧ ਖਤਮ ਕਰੋ। ਸਿਰਫ ਅਮਰੀਕਾ ਸਾਂਝੇਦਾਰੀ, ਤੇਲ ਉਤਪਾਦਨ ਤੇ ਵਿਕਰੀ ਵਿੱਚ ਵੈਨੇਜ਼ੁਏਲਾ ਸਿਰਫ ਅਮਰੀਕਾ ਨਾਲ ਹੀ ਸਾਂਝੇਦਾਰੀ ਕਰੇ। ਖਾਸ ਕਰਕੇ ਭਾਰੀ ਕੱਚੇ ਤੇਲ ਦੀ ਵਿਕਰੀ ਤੇ ਅਮਰੀਕਾ ਨੂੰ ਪਹਿਲ ਦਿੱਤੀ ਜਾਵੇਗੀ। ਚੀਨ ਵੈਨੇਜ਼ੁਏਲਾ ਦਾ ਸਭ ਤੋਂ ਵੱਡਾ ਤੇਲ ਖਰੀਦਦਾਰ ਰਿਹਾ ਹੈ, ਪਰ ਹੁਣ ਟਰੰਪ ਚਾਹੁੰਦਾ ਹੈ ਕਿ ਇਹ ਸਭ ਖਤਮ ਹੋ ਜਾਵੇ ਤੇ ਜੋ ਅਮਰੀਕੀ ਕੰਪਨੀਆਂ ਉੱਥੇ ਤੇਲ ਇੰਡਸਟਰੀ ਨੂੰ ਸੰਭਾਲ ਸਕਣ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਸੰਸਦ ਮੈਂਬਰਾਂ ਨੂੰ ਦੱਸਿਆ ਕਿ ਵੈਨੇਜ਼ੁਏਲਾ ਤੇ ਦਬਾਅ ਬਣਾਉਣ ਲਈ ਆਸਾਨ, ਕਿਉਂਕਿ ਉਹਨਾਂ ਦੇ ਮੌਜੂਦਾ ਤੇਲ ਟੈਂਕਰ ਪਹਿਲਾਂ ਹੀ ਭਰੇ ਹੋਏ ਹਨ। ਮਤਲਬ ਬਿਨਾਂ ਨਵੇਂ ਉਤਪਾਦਨ ਦੇ ਉਹ ਜ਼ਿਆਦਾ ਤੇਲ ਨਹੀਂ ਵੇਚ ਸਕਣਗੇ ਅਤੇ ਆਰਥਿਕ ਦਾ ਬੋਝ ਵਧੇਗਾ। ਇਹੀ ਕਾਰਨ ਹੈ ਕਿ ਟਰੰਪ ਪ੍ਰਸ਼ਾਸਨ ਲੱਗਦਾ ਹੈ ਕਿ ਅੰਤਰਿਮ ਰਾਸ਼ਟਰਪਤੀ ਡੇਲਸੀ ਰੋਡਰਿਗਜ਼ ਦੇ ਇਹ ਸ਼ਰਤਾਂ ਮੰਨਣ ਲਈ ਮਜਬੂਰ ਹੋ ਜਾਣਗੇ। ਵੈਨੇਜ਼ੁਏਲਾ ਦੁਨੀਆ ਦਾ ਸਭ ਤੋਂ ਵੱਡਾ ਤੇਲ ਭੰਡਾਰ ਵਾਲਾ ਦੇਸ਼ ਹੈ, ਪਰ ਸਾਲ ਦੇ ਇਸ ਸੰਕਟ ਵਿੱਚ ਪਾਬੰਦੀਆਂ ਕਾਰਨ ਉਹਨਾਂ ਦੀ ਇੰਡਸਟਰੀ ਪੂਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਟਰੰਪ ਦਾ ਮੰਨਣਾ ਹੈ ਕਿ ਅਮਰੀਕੀ ਕੰਪਨੀਆਂ ਮੁੜ ਪਟੜੀ ਤੇ ਲਿਆ ਸਕਦੀਆਂ ਹਨ।